ਪਾਠ ਚੌਦਵਾਂ, ਸੰਬੰਧਕ, ਯੋਜਕ, ਵਿਸਮਿਕ। ਸੰਬੰਧਕ ਦੀ ਪਰਿਭਾਸ਼ਾ: ਜਿਹੜੇ ਸ਼ਬਦ ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਦਾ ਸੰਬੰਧ ਵਾਕ ਦੇ ਹੋਰਨਾਂ ਸ਼ਬਦਾਂ ਨਾਲ ਜੋੜਨ ਵਾਲੇ ਸ਼ਬਦ ਨੂੰ ਸੰਬੰਧਕ ਕਹਿੰਦੇ ਹਨ। ਵੇਖੋ, ਪੜ੍ਹੋ ਅਤੇ ਸਮਝੋ। ਇਹ ਸਵਰੂਪ ਦਾ ਕੰਪਿਊਟਰ ਹੈ। ਬਿੱਲੀ ਨੇ ਚੂਹਾ ਫੜ ਲਿਆ। ਬੱਚਾ ਖਿਡੌਣੇ ਨਾਲ ਖੇਡ ਰਿਹਾ ਹੈ। ਸੰਬੰਧਕ ਦੀਆਂ ਕਿਸਮਾਂ। ਪੰਜਾਬੀ ਵਿਆਕਰਣ ਵਿੱਚ ਸੰਬੰਧਕ ਤਿੰਨ ਹਨ: ਪੂਰਨ ਸੰਬੰਧਕ, ਅਪੂਰਨ ਸੰਬੰਧਕ, ਦੁਬਾਜਰੇ ਸੰਬੰਧਕ। ਪੂਰਨ ਸੰਬੰਧਕ: ਜਿਹੜੇ ਸ਼ਬਦ ਸੁਤੰਤਰ ਰੂਪ ਵਿੱਚ ਕਿਸੇ ਹੋਰ ਸ਼ਬਦ ਦੀ ਸਹਾਇਤਾ ਤੋਂ ਬਿਨਾਂ ਸੰਬੰਧ ਜੋੜਨ, ਉਹ ਪੂਰਨ ਸੰਬੰਧਕ ਅਖਵਾਉਂਦੇ ਹਨ, ਜਿਵੇਂ ਨੂੰ, ਨੇ, ਦਾ, ਦੇ, ਦੀ ਆਦਿ। ਅਪੂਰਨ ਸੰਬੰਧਕ: ਜਿਹੜੇ ਸ਼ਬਦ ਪੂਰਨ ਸੰਬੰਧਕ ਦੀ ਸਹਾਇਤਾ ਨਾਲ ਨਾਂਵ ਪੜਨਾਂਵ ਸ਼ਬਦਾਂ ਦਾ ਹੋਰ ਸ਼ਬਦਾਂ ਨਾਲ ਸੰਬੰਧ ਜੋੜਨ, ਅਪੂਰਨ ਸੰਬੰਧਕ ਅਖਵਾਉਂਦੇ ਹਨ, ਜਿਵੇਂ ਉੱਤੇ, ਬਾਹਰ, ਕੋਲ, ਦੂਰ, ਸਾਹਮਣੇ, ਵਿਚਕਾਰ ਆਦਿ। ਮਿਸ਼ਰਤ ਸੰਬੰਧਕ: ਜਿਹੜੇ ਸ਼ਬਦ ਕਦੀ ਪੂਰਨ ਤੌਰ ਤੇ, ਕਦੀ ਅਪੂਰਨ ਹੋ ਕੇ ਵਾਕ ਵਿੱਚ ਨਾਂਵ ਪੜਨਾਂਵ ਸ਼ਬਦਾਂ ਦਾ ਦੂਸਰੇ ਸ਼ਬਦਾਂ ਨਾਲ ਸੰਬੰਧ ਜੋੜਨ ਦਾ ਕੰਮ ਕਰਨ, ਉਹ ਦੁਬਾਜਰੇ ਜਾਂ ਮਿਸ਼ਰਿਤ ਸੰਬੰਧਕ ਅਖਵਾਉਂਦੇ ਹਨ, ਜਿਵੇਂ ਸਕੂਲ ਵਿੱਚ, ਸਕੂਲ ਦੇ ਵਿੱਚ, ਉੱਤੇ ਬੈਠਾ, ਦੇ ਉੱਤੇ ਬੈਠਾ, ਤੇਰੇ ਬਿਨਾਂ, ਤੇਰੇ ਤੋਂ ਬਿਨਾਂ ਸ਼ਬਦ ਕਦੇ ਪੂਰਨ ਤੇ ਕਦੇ ਅਪੂਰਨ ਹੋ ਕੇ ਆਪਣਾ ਸੰਬੰਧ ਜੋੜ ਰਹੇ ਹਨ। ਯੋਜਕ। ਯੋਜਕ ਦੀ ਪਰਿਭਾਸ਼ਾ: ਵਾਕ ਵਿੱਚ ਜਿਹੜੇ ਸ਼ਬਦ ਦੋ ਵਾਕਾਂ, ਸ਼ਬਦਾਂ, ਵਾਕੰਸ਼ਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦੇ ਹਨ, ਉਹਨਾਂ ਨੂੰ ਯੋਜਕ ਕਿਹਾ ਜਾਂਦਾ ਹੈ। ਵੇਖੋ, ਪੜ੍ਹੋ ਅਤੇ ਸਮਝੋ। ਮੈਂ ਬਿਮਾਰ ਹਾਂ, ਇਸ ਲਈ ਨਹੀਂ ਆ ਸਕਿਆ। ਮੈਂ ਪਿੰਡ ਜਾਣਾ ਸੀ, ਪਰ ਮੀਂਹ ਪੈ ਗਿਆ। ਯੋਜਕ ਦੀ ਕਿਸਮਾਂ। ਪੰਜਾਬੀ ਵਿਆਕਰਣ ਵਿੱਚ ਯੋਜਕ ਦੋ ਹਨ: ਸਮਾਨ ਯੋਜਕ, ਅਧੀਨ ਯੋਜਕ। ਸਮਾਨ ਯੋਜਕ: ਜਿਹੜੇ ਸ਼ਬਦ ਦੋ ਸੁਤੰਤਰ ਅਤੇ ਸਮਾਨ ਵਾਕਾਂ ਨੂੰ ਜੋੜ ਕੇ ਸੰਯੁਕਤ ਵਾਕ ਬਣਾਉਣ, ਸਮਾਨ ਯੋਜਕ ਅਖਵਾਉਂਦੇ ਹਨ, ਜਿਵੇਂ ਅਤੇ, ਤੇ, ਪਰ, ਸਗੋਂ, ਇਸ ਲਈ ਆਦਿ। ਅਧੀਨ ਯੋਜਕ: ਜਿਹੜੇ ਸ਼ਬਦ ਕਿਸੇ ਮਿਸ਼ਰਤ ਵਾਕ ਵਿੱਚ ਪ੍ਰਧਾਨ ਉਪਵਾਕ ਤੇ ਅਧੀਨ ਉਪਵਾਕਾਂ ਨੂੰ ਆਪਸ ਵਿੱਚ ਜੋੜਦੇ ਹਨ, ਅਧੀਨ ਯੋਜਕ ਅਖਵਾਉਂਦੇ ਹਨ, ਜਿਵੇਂ ਕਿ, ਕਿਉਂਕਿ, ਤਾਂ ਕਿ, ਤਾਂ ਜੋ, ਭਾਵੇਂ, ਫਿਰ ਵੀ ਆਦਿ। ਵਿਸਮਿਕ। ਵਿਸਮਿਕ ਦੀ ਪਰਿਭਾਸ਼ਾ: ਜਿਨ੍ਹਾਂ ਸ਼ਬਦਾਂ ਦੁਆਰਾ ਖੁਸ਼ੀ, ਗਮੀ, ਹੈਰਾਨੀ, ਸੰਬੋਧਨ, ਫਿਟਕਾਰ, ਆਦਰ, ਪ੍ਰਸ਼ੰਸਾ ਆਦਿ ਦੇ ਭਾਵ ਪ੍ਰਗਟ ਹੋਣ, ਵਿਸਮਿਕ ਅਖਵਾਉਂਦੇ ਹਨ। ਵੇਖੋ, ਪੜ੍ਹੋ ਅਤੇ ਸਮਝੋ। ਓਏ ਮੁੰਡਿਆ, ਮੂੰਹ ਸੰਭਾਲ ਕੇ ਬੋਲ। ਧੰਨ ਭਾਗ ਜੋ ਤੁਸੀਂ ਸਾਡੇ ਘਰ ਆਏ। ਵਿਸਮਿਕ ਦੀਆਂ ਕਿਸਮਾਂ। ਪੰਜਾਬੀ ਵਿਆਕਰਣ ਵਿੱਚ ਵਿਸਮਿਕ ਨੌ ਹਨ: ਸੰਬੋਧਨੀ ਵਿਸਮਿਕ, ਪ੍ਰਸ਼ੰਸਾ ਵਾਚਕ ਵਿਸਮਿਕ, ਸ਼ੋਕਵਾਚਕ ਵਿਸਮਿਕ, ਹੈਰਾਨੀ ਵਾਚਕ ਵਿਸਮਿਕ, ਫਿਟਕਾਰ ਵਾਚਕ ਵਿਸਮਿਕ, ਇੱਛਾ ਵਾਚਕ ਵਿਸਮਿਕ, ਅਸੀਸ ਵਾਚਕ ਵਿਸਮਿਕ, ਸੂਚਨਾ ਵਾਚਕ ਵਿਸਮਿਕ, ਸਤਿਕਾਰ ਵਾਚਕ ਵਿਸਮਿਕ।
ਸੰਬੋਧਨੀ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਨੂੰ ਬੁਲਾਉਣ ਦਾ ਪਤਾ ਲੱਗੇ, ਉਹ ਸੰਬੋਧਨੀ ਵਿਸਮਿਕ ਹੁੰਦੇ ਹਨ, ਜਿਵੇਂ ਓਏ, ਜੀ, ਵੇ ਬੀਬਾ, ਓਏ ਅੜਿਆ ਆਦਿ। ਪ੍ਰਸ਼ੰਸਾਵਾਚਕ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਦੀ ਪ੍ਰਸ਼ੰਸਾ ਦੇ ਭਾਵ ਪ੍ਰਗਟ ਹੋਣ, ਉਹ ਪ੍ਰਸ਼ੰਸਾਵਾਚਕ ਵਿਸਮਿਕ ਹੁੰਦੇ ਹਨ, ਜਿਵੇਂ ਸ਼ਾਬਾਸ਼, ਵਾਹ, ਆਹਾ ਆਦਿ। ਸ਼ੋਕਵਾਚਕ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਗਮੀ ਜਾਂ ਦੁੱਖ ਦੇ ਭਾਵ ਪ੍ਰਗਟ ਹੋਣ, ਉਹ ਸ਼ੋਕਵਾਚਕ ਵਿਸਮਿਕ ਹੁੰਦੇ ਹਨ, ਜਿਵੇਂ ਹਾਏ, ਉਫ਼, ਅਫਸੋਸ, ਉਈ ਆਦਿ। ਹੈਰਾਨੀਵਾਚਕ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਹੈਰਾਨੀ ਦੇ ਭਾਵ ਪ੍ਰਗਟ ਹੋਣ, ਉਹ ਹੈਰਾਨੀਵਾਚਕ ਵਿਸਮਿਕ ਹੁੰਦੇ ਹਨ, ਜਿਵੇਂ ਹੈਂ, ਸੱਚੀਂ, ਓਹੋ ਆਦਿ। ਫਿਟਕਾਰਵਾਚਕ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਲਾਹਨਤ ਜਾਂ ਫਿਟਕਾਰ ਦੇ ਭਾਵ ਪ੍ਰਗਟ ਹੋਣ, ਉਹ ਫਿਟਕਾਰਵਾਚਕ ਵਿਸਮਿਕ ਹੁੰਦੇ ਹਨ, ਜਿਵੇਂ ਦੁਰ ਫਿੱਟੇ ਮੂੰਹ, ਲੱਖ ਲਾਹਨਤ ਆਦਿ। ਇੱਛਾਵਾਚਕ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਮਨ ਦੀ ਰੀਝ ਅਰਥਾਤ ਇੱਛਾ ਦੇ ਭਾਵ ਪ੍ਰਗਟ ਹੋਣ, ਉਹ ਇੱਛਾਵਾਚਕ ਵਿਸਮਿਕ ਹੁੰਦੇ ਹਨ, ਜਿਵੇਂ ਕਾਸ਼, ਹੇ ਰੱਬਾ, ਰੱਬ ਕਰੇ ਆਦਿ। ਅਸੀਸ ਵਾਚਕ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਲਈ ਅਸੀਸ ਦੇ ਭਾਵ ਪ੍ਰਗਟ ਹੋਣ, ਉਹ ਅਸੀਸ ਵਾਚਕ ਵਿਸਮਿਕ ਹੁੰਦੇ ਹਨ, ਜਿਵੇਂ ਜਿਉਂਦੇ ਰਹੋ, ਭਲਾ ਹੋਵੇ ਆਦਿ। ਸੂਚਨਾਵਾਚਕ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਨੂੰ ਸੁਚੇਤ ਕਰਨ ਲਈ ਭਾਵਾਂ ਦਾ ਪਤਾ ਲੱਗੇ, ਉਹ ਸੂਚਨਾਵਾਚਕ ਵਿਸਮਿਕ ਹੁੰਦੇ ਹਨ, ਜਿਵੇਂ ਖਬਰਦਾਰ, ਵੇਖੀਂ, ਬਚ ਕੇ, ਠਹਿਰੀਂ ਜ਼ਰਾ ਆਦਿ। ਸਤਿਕਾਰਵਾਚਕ ਵਿਸਮਿਕ। ਜਿਨ੍ਹਾਂ ਸ਼ਬਦਾਂ ਤੋਂ ਕਿਸੇ ਦੇ ਸਤਿਕਾਰ ਕਰਨ ਦੇ ਭਾਵ ਪ੍ਰਗਟ ਹੋਣ, ਉਹ ਸਤਿਕਾਰਵਾਚਕ ਵਿਸਮਿਕ ਅਖਵਾਉਂਦੇ ਹਨ, ਜਿਵੇਂ ਆਓ ਜੀ, ਜੀ ਆਇਆਂ ਨੂੰ, ਧੰਨ ਭਾਗ ਆਦਿ। ਆਓ ਦੁਹਰਾਈਏ। ਜਿਹੜੇ ਸ਼ਬਦ, ਨਾਂਵ, ਪੜਨਾਂਵ ਜਾਂ ਵਿਸ਼ੇਸ਼ਣ ਦਾ ਸੰਬੰਧ ਵਾਕ ਦੇ ਹੋਰਨਾਂ ਸ਼ਬਦਾਂ ਨਾਲ ਜੋੜਨ ਵਾਲੇ ਸ਼ਬਦ ਨੂੰ ਸੰਬੰਧਕ ਕਹਿੰਦੇ ਹਨ। ਵਾਕ ਵਿੱਚ ਜਿਹੜੇ ਸ਼ਬਦ ਦੋ ਵਾਕਾਂ, ਸ਼ਬਦਾਂ, ਵਾਕੰਸ਼ਾਂ ਨੂੰ ਆਪਸ ਵਿੱਚ ਜੋੜਨ ਦੇ ਕੰਮ ਕਰਦੇ ਹਨ, ਉਹਨਾਂ ਨੂੰ ਯੋਜਕ ਕਿਹਾ ਜਾਂਦਾ ਹੈ। ਜਿਨ੍ਹਾਂ ਸ਼ਬਦਾਂ ਤੋਂ ਖੁਸ਼ੀ, ਗਮੀ, ਹੈਰਾਨੀ, ਸੰਬੋਧਨ, ਫਿਟਕਾਰ, ਸੁਚੇਤ ਕਰਨ ਆਦਿ ਦੇ ਭਾਵ ਪ੍ਰਗਟ ਹੋਣ, ਵਿਸਮਿਕ ਅਖਵਾਉਂਦੇ ਹਨ।